ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਫੜੋ ਕੋ ਬੱਚਾ।
ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੰਜ ਕਰਾਈ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸੋਨੂੰ ਭਲਵਾਨ ਹੋਣਾ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਗਾਵਾਂ ਦਿਖਾਉਣੀਆਂ, ਚਾਰੇ ਬਿਲਕੁਲ ਤਾਜ਼ੀਆਂ ਸੂਈਆਂ ਤੁਹਾਨੂੰ ਦਿਖਾਵਾਂਗੇ। ਸੂਈਆਂ ਦੀਆਂ ਆਪਣੀ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ, ਕਿਰਪਾ ਗੁਰੂ ਰਾਮਦਾਸ ਜੀ।
ਅੱਜ ਸੂਈਆਂ ਹੀ ਆ ਸਾਰੀਆਂ ਹੀ?
ਸੂਈਆਂ ਹਾਂਜੀ, ਤਾਜ਼ੀਆਂ ਗੱਭਣ ਨਹੀਂ ਕੋਈ ਹੈਗੀ।
ਅੱਜ ਗੱਭਣ ਕੋਈ ਵੀ ਨਹੀਂ ਆ ਹਨਾ? ਚਲੋ ਨਾਮ ਦੱਸ ਦਿਓ ਫਿਰ।
ਨਾਮ ਮੇਰਾ ਸੋਨੂੰ ਪਹਿਲਵਾਨ ਜੀ, ਪਿੰਡ ਪੰਜ ਗਰਾਈਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ, ਤੇ ਫੋਨ ਨੰਬਰ ਬੋਲ ਦਿਓ।
ਸਤਾਨਵੇਂ ਅੱਠ ਅਠਾਰਾਂ ਸਤਾਨਵੇਂ ਜ਼ੀਰੋ ਉਨੱਤੀ ਜੀ।
ਠੀਕ ਹੈ।
ਹਾਂਜੀ ਜੀ,
ਤੇ ਸ਼ੁਰੂਆਤ ਆ ਪਹਿਲੇ ਨੰਬਰ ਵਾਲੀ ਤਾਂ ਕਰ ਲਈਏ।
ਪਹਿਲੇ ਵਾਲੀ ਤੋਂ ਕਰ ਲਓ।
ਥਣ ਜਿਹੜਾ ਕਾਫੀ ਪਿਆਰਾ ਲੱਗਾ ਇਹਦੇ ਕੋਲ, ਆ ਦੇਖ ਸਕਦੇ ਜੇ, ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਚੰਗਾ ਤੇ ਮਿਲਕ ਵੇਨ ਵੀ ਚੰਗੀ ਲੱਗੀ ਹੈ। ਕਿੰਨੇ ਚਿਰ ਦੀ ਸੂਈ ਵੀਰ ਜੀ ਇਹ?
ਇਹ ਅੱਜ ਹੀ ਸੂਈ ਜੀ ਮਨੇਰੇ।
ਅੱਛਾ, ਅੱਜ ਸਵੇਰੇ ਸੂਈ ਹੈ।
ਹਾਂਜੀ, ਇਹ ਅੱਜ ਹੀ ਸੂਈ ਹੈ।
ਜੇਰ ਜੂਰ ਪਾ ਦੇ ਨੇ ਪ੍ਰੋਪਰ?
ਜੇਰ ਜੂਰ ਪਾਈ ਗਿਆ, ਉਹ ਜੇ ਪਈ ਜੇਰ, ਉਹ ਉਰੇ ਕਰਦੇ ਜੇਰ।
ਅੱਛਾ, ਜੇਰ ਉਹ ਰੱਖੀ ਹੈ। ਆ ਵੇ ਦਾ ਦੇਖ ਸਕਦੇ, ਪੁੜੇ ਵੀ ਅਜੇ ਉਤਰਾ ਹੀ ਆ। ਤੇ ਕਿੰਨੇ ਕੁ ਦੁੱਧ ਵਾਲੀ ਉਤਰਾ ਹੈ?
ਦੁੱਧ ਵੀਰ ਜੀ ਹੁੰਦਾ ਸੇਵਾ ਦਾ, ਜਿੰਨਾ ਪਾਲੋ ਉਹਨਾਂ ਚੋਲੋ। ਘਰ ਵਾਲਿਆਂ ਤੇ ਆਂਦੇ ਸੀ ਪਹਿਲੇ ਸੂਏ ਬਾਰਾਂ ਤੇਰਾਂ ਕਿਲੋ ਚੋਂਦੇ ਰਹੇ ਜੀ।
ਅੱਛਾ ਅੱਛਾ, ਆ ਜੇਰ ਦੇਖ ਸਕਦੇ ਨੇ, ਪ੍ਰੋਪਰ ਜਿਹੜੀ ਜੇਰ ਇਹਨੇ ਪਾਤੀ ਆ।
ਹਾਂਜੀ ਹਾਂਜੀ, ਆ ਜੀ ਜੇਰ
ਇਹ ਆ ਵੀ ਬਾਰਾਂ ਤੇਰਾਂ ਦੇ ਲਾਗੇ ਬੰਨੇ ਜਿਹੜਾ ਚਵਾਈ ਜਾਊਗੀ।
ਆ ਚਵਾਈ ਜਾਊਗੀ, ਵੱਧ ਵੀ ਚਵਾ ਸਕਦੀ, ਬਾਕੀ ਸੇਵਾ ਤੇ ਜਿੰਨਾ ਪਾਲੋ ਓਨਾ ਹੀ ਚੋਲੋ ਜੀ।
ਤੇ ਬੱਚਾ ਕੀ ਆ ਗਿਆ ਮਗਰ?
ਵੱਛੀ ਜੇ ਬੜੀ ਸੋਹਣੀ ਹੈ, ਵੱਛੀ ਜਰਸੀ।
ਮਗਰ ਅੱਛੀ ਆ ਗਈ ਕਾਲੇ ਰੰਗ ਦੀ।
ਹਾਂਜੀ ਹਾਂਜੀ, ਕਾਲੇ ਰੰਗ ਦੀ।
ਠੀਕ ਹੈ, ਚਲੋ ਕੋਈ ਨਹੀਂ, ਤੋਰੋ ਫਿਰ ਇੱਕ ਵਾਰੀ ਨੂੰ।
ਤੋਰੋ।
ਸੂਆ ਕਿੰਨਵਾਂ ਸੂਈ ਜੇ?
ਦੂਸਰਾ ਦੂਸਰਾ ਜੀ।
ਦੂਸਰਾ ਸੂਆ ਸੂਈ ਆ। ਬਾਕੀ ਜਰਸੀ ਕ੍ਰੋਸ 'ਚ ਆ, ਕੱਦ ਵੀ ਇਹਦਾ ਉਸ ਹਿਸਾਬ ਨਾਲ ਹੀ ਆ। ਬਾਕੀ ਇਹ ਆ ਵੀ ਚਲੋ ਇਹਨਾਂ ਗਾਵਾਂ ਦਾ ਦੁੱਧ ਸੰਘਣਾ ਹੁੰਦਾ ਆ। ਬਾਕੀ ਬਾਰਿਸ਼ ਦਾ ਮਾਹੌਲ ਚੱਲ ਰਿਹਾ, ਅੱਜ ਕਾਫੀ ਮੀਂਹ ਪੈ ਗਿਆ ਵਾ ਜਿਹੜਾ ਪੂਰਾ, ਜਿਸ ਤਰ੍ਹਾਂ ਪੈਲੀਆਂ ਪੂਲੀਆਂ 'ਚ ਇੱਕ ਵਾਰੀ ਪਾਣੀ ਖਲੋ ਗਿਆ। ਨਾ ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ। ਬਾਕੀ ਹਵਾਨਾ ਗਾਂਹ ਨੂੰ ਵੀ ਚੰਗਾ ਤੇ ਹਵਾਨਾ ਪਛਾਣ ਨੂੰ ਵੀ ਚੰਗਾ। ਕਿੰਨਾ ਫਿਰ ਰੱਖੀਏ ਵੀਰ ਜੀ ਇਹਦਾ ਮੁੱਲ?
ਇਹ ਦੇ ਦਈਏ ਚਾਲੀ ਦੀ ਜੀ।
ਨਹੀਂ, ਚਾਲੀ ਦੀ ਨਾ ਦਈਏ,
ਦੱਸ ਦਿਓ ਜਿੰਨੇ ਤੁਸੀਂ ਕਰਨਾ ਚਾਹੋ ਜੇ ਦੇ ਮਾਨ ਦੇ ਦਾਂਗੇ ਪੈਂਤੀ ਦੀ, ਹੋਰ ਮਾਨ ਤਾਨ ਕਰ ਦਾਂਗੇ ਵੀਰ ਭਰਾ ਫੋਨ ਲਾ ਕਰ ਦਾਂਗੇ।
ਪੈਂਤੀ ਦੀ ਦੇ ਦਈਏ। ਅੱਛਾ, ਮੌਕੇ ਤੇ ਹੋਰ ਕਰ ਦੋਗੇ।
ਵੱਛੀ ਵੇਖੋ ਕਿੱਡੀ ਸੋਹਣੀ ਮਗਰ।
ਇਹ ਆ ਵੀ ਖਾਲੀ ਨਹੀਂ ਮੋੜਨਾ, ਫੋਨ ਕੋਈ ਲਾਵੇ ਜ਼ਰੂਰ, ਗਾਵਾਂ ਦੇ ਹਿਸਾਬ ਨਾਲ ਮੁੱਲ ਲਾਵੇ, ਜਿੱਥੇ ਸੌਦਾ ਹੋ ਗਿਆ ਦੇ ਦੇਣੀਆਂ ਵਾ।
ਹਾਂਜੀ ਹਾਂਜੀ ਜੇ ਹਾਂਜੀ ਹਾਂ, ਮੌਕੇ ਤੇ ਹਾਂਜੀ ਆ ਜਿੱਥੇ ਹੋ ਜੂ ਸੌਦਾ ਦੇ ਦਾਂਗੇ।
ਠੀਕ ਹੈ ਜੀ। ਆ ਵੀ ਤਾਜੀ ਸੂਈ ਜਾਪਦੀ ਜੇ?
ਹਾਂਜੀ, ਇਹ ਵੀ ਕੱਲ ਦੀ ਸੂਈ ਜੀ।
ਅੱਛਾ, ਇਹ ਕੱਲ੍ਹ ਦੀ ਸੂਈ ਆ।
ਹਾਂ, ਦੋ ਚਵਾਈਆਂ ਹੋਈਆਂ ਜੀ।
ਇਹਦੇ ਵੀ ਪੁੜੇ ਇਸ ਤਰ੍ਹਾਂ ਹੀ ਆ ਜੇ, ਇਹਨੇ ਵੀ ਪ੍ਰੋਪਰ ਨਹੀਂ ਕੀਤੇ ਪੂਰੇ, ਆਪਾਂ ਦੇਖ ਸਕਦੇ ਹਾਂ।
ਇਹਦੀ ਜੇਰ ਦੀ ਵੀਡੀਓ ਸਾਡੇ ਕੋਲ ਹੈਗੀ, ਕੋਈ ਵੀਰ ਭਰਾ ਮੰਗੂ ਦੇ ਦਾਂਗੇ।
ਅੱਛਾ, ਇਹਦੀ ਜੇਰ ਸੁੱਟਤੀ ਆ ਜਿਹੜੀ।
ਹਾਂਜੀ ਹਾਂਜੀ,
ਇਹ ਕਿੰਨੇ ਕੁ ਦੁੱਧ ਵਾਲੀ ਆ?
ਘਰ ਵਾਲੇ ਤੇ ਆਂਦੇ ਅਸੀਂ ਵੀਹ ਕਿਲੋ ਚੋਂਦੇ ਰਹੇ ਹਾਂ।
ਅੱਛਾ,
ਚਲੋ ਗਰਮੀ ਗੁਰਮੀ ਬੜੀ ਆ, ਸੋਲਾਂ ਸਤਾਰਾਂ ਕਿਲੋ ਤੇ ਕਰੂਗੀ।
ਠੀਕ ਆ।
ਹਾਂਜੀ ਹਾਂਜੀ, ਦੋ ਚਵਾਈਆਂ ਹੋਈਆਂ ਜੀ।
ਕਿੰਨੀਆਂ ਚਵਾਈਆਂ ਕਰਤੀਆਂ ਦੀਆਂ? ਅੱਛਾ, ਦੋ ਚਵਾਈਆਂ ਹੋ ਗਈਆਂ ਵਾ।
ਹਾਂ,
ਠੀਕ ਆ, ਤੋਰੋ ਹਾਂ ਫਿਰ ਇੱਕ ਵਾਰੀ।
ਸਵੇਰੇ ਅੱਜ ਬੱਚਾ ਚੁੰਘਿਆ ਸੀ ਖੁੱਲ ਕੇ ਨਾ,
ਅੱਛਾ, ਅੱਜ ਜਿਹੜਾ ਕਹਿੰਦੇ ਵੀ ਕੁਛ ਬੱਚਾ ਚੁੰਘ ਗਿਆ ਵਾ ਇਹਨੂੰ। ਬਾਕੀ ਮਿਲਕ ਵੀ ਚੰਗੀ, ਇਹ ਵੀ ਜਰਸੀਆਂ ਦੇ ਹਿਸਾਬ ਨਾਲ ਕੱਦ ਕਾਠ ਚੰਗਾ ਆ। ਥੱਲਿਆਂ ਵੀ ਚੰਗੀ ਖੁੱਲੀ ਤਿਆਰ ਹੋਈ ਆ। ਕੁਛ ਚਵਾਈ ਚੁਈ ਹੋਈ ਆ ਹੁਣ ਇਹਦੀ। ਹੌਲੀ ਹੌਲੀ ਲੈ ਜਾ ਵੀਰ ਜੀ, ਇੱਕ ਮਿੰਟ ਰੋਕਿਓ ਇੱਥੇ, ਦਿਖਾ ਦਈਏ ਸਿੰਘ ਇੱਧਰ। ਲੈ ਫੇਰ ਲੈ ਇੱਧਰ। ਆਹ ਦੇਖ ਸਕਦੇ ਚਿਹਰੇ ਤੋਂ ਇੱਕ ਵਾਰੀ ਦੇਖ ਸਕਦੇ ਜੀ, ਹੈਗੀ ਜਿਹੜੀ ਜਰਸੀਆਂ 'ਚ ਆ। ਲੈ ਜੀ। ਬਾਕੀ ਥੱਲੇ ਹਵਾਨੇ ਦੀ ਚੰਗੀ ਖੁੱਲੀ ਆ, ਬਾਕੀ ਥਣ ਵੀ ਚੰਗਾ ਲੱਗਾ ਹੈ। ਆਹ ਥਣ ਇਹਦੇ ਦੇਖ ਸਕਦੇ ਆ, ਅਜੇ ਉਨੀ ਕੀ ਕੁਛ ਭਲਾ ਵੀ ਹੈਗੀਆਂ ਥਣਾਂ ਤੇ। ਤੇ ਇਹਦੇ ਮਗਰ ਬੱਚਾ ਕੀ ਆ ਗਿਆ ਜੀ?
ਇਹਦੇ ਮਗਰ ਵੱਛਾ ਜੀ।
ਠੀਕ ਹੈ,
ਹਾਂਜੀ, ਵੱਛਾ ਬੜਾ ਪਲਿਆ ਦਿੱਤਾ।
ਬੱਚਾ ਵੀ ਚੰਗਾ ਪਲਿਆ ਹੀ ਦਿੱਤਾ ਇਹਨੇ ਉਤਰਾ।
ਹਾਂਜੀ,
ਤੇ ਮੁੱਲ ਫਿਰ ਇਹਦਾ
ਇਹ ਦੇ ਦਈਏ ਪੰਜਾਹ ਦੀ ਜੀ।
ਕਰ ਦੋ ਮਾਨਤਾ ਨਾਲ, ਪੰਤਾਲੀ ਹਜ਼ਾਰ ਦੀ ਦੇ ਦਈਏ।
ਕਰ ਦੋ ਜਿੰਨਾ ਕਰਨਾ ਤੁਸੀਂ ਕਰਨਾ ਜੀ, ਦੇ ਦਾਂਗੇ ਪੰਤਾਲੀ ਦੀ, ਹੋਰ ਮਾਨਤਾਨ ਕਰ ਦਾਂਗੇ ਵੀਰ ਭਰਾ ਫੋਨ ਲਾਵੇ, ਪਤਾ ਨਹੀਂ ਕਿੱਥੇ ਮੌਕੇ ਤੇ ਸੌਦਾ ਹੋ ਜਾਂਦਾ।
ਫੋਨ ਲਾ। ਅੱਛਾ ਠੀਕ ਹੈ, ਇਹ ਇਹਦੀ ਆ ਵੀ ਹੁਣ ਚਵਾਈ ਹੋਈ ਆ ਇਹਦੀ ਹਨਾ।
ਹਾਂਜੀ ਹਾਂਜੀ, ਚਵਾਈ ਹੋਈ, ਕੋਈ ਬੱਚਾ ਚੁੰਘਿਆ ਜੀ।
ਅੱਛਾ, ਕੁਛ ਬੱਚਾ ਬਾਅਦ ਚੋਂ ਚੁੰਘ ਗਿਆ ਵਾ, ਅਜੇ ਖਾਲੀ ਨਹੀਂ ਕੀਤੀ ਉਤਰਾ ਪੂਰੀ।
ਹਾਂਜੀ ਹਾਂਜੀ ਹਾਂਜੀ
ਤੇ ਬਾਕੀ ਆਹ ਦੇਖ ਸਕਦੇ ਜੀ, ਸ਼ਾਮ ਤੱਕ ਆਪਣੇ ਦੁੱਧ ਦੇ ਹਿਸਾਬ ਨਾਲ ਭਰ ਜੂਗੀ। ਤੇ ਆਹ ਬੱਚਾ ਇਹਦਾ ਜੀ, ਬੱਚਾ ਕਿ ਵੱਛੀ ਜੀ?
ਹਾਂਜੀ, ਇਹਦਾ ਜੀ ਵੱਛਾ ਜੀ।
ਇਹ ਬੱਚਾ ਹੈ, ਇਹਦੇ ਸਿੰਗ ਹੈਗੇ ਆ ਨਿੱਕੇ ਨਿੱਕੇ, ਆਪਣੇ ਹਿਸਾਬ ਨਾਲ ਕੋਈ ਲਾ ਲੇ।
ਹਾਂਜੀ ਹਾਂਜੀ,
ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਬੌਲਾ ਲਾ ਲਓ, ਕੋਈ ਦੁੱਧ ਲਾ ਲਓ, ਅੱਜ ਚੌਥੇ ਪੰਜਵੇਂ ਦਿਨ ਦੀ ਸੂਈ ਜੀ।
ਅੱਛਾ, ਕਿੰਨਾ ਕਰ ਗਈ ਜੀ?
ਹਾਂਜੀ ਹਾਂਜੀ, ਇਹਦੇ ਥੱਲੇ ਦਸ ਕਿਲੋ ਜੀ ਬੱਚੇ ਦਾ ਪਾ ਕੇ।
ਦਸ ਕੁ ਲੀਟਰ ਹੈਗਾ।
ਹਾਂਜੀ, ਬਾਰਾਂ ਤੇਰਾਂ ਕਿਲੋ ਇਹ ਵੀ ਕਰੀ ਜਾਊ ਦੁੱਧ ਵੀਰ ਜੀ, ਸੇਵਾ ਦਾ ਜਿੰਨਾ ਪਾ ਲਓ ਉਨਾ ਹੀ ਚਲੋ।
ਇਹ ਕਿੰਨਾ ਕਰੀ ਜਾਊਗੀ? ਤੋਰਦੀ ਹੈ ਫਿਰ ਇਹਨਾਂ ਨੂੰ। ਬਾਕੀ ਥਣ ਜਿਹੜਾ ਇਹਦੇ ਕੋਲ ਵੀ ਚੰਗਾ ਲੱਗਾ। ਆਹ ਥਣਾਂ ਦਾ ਸਾਈਜ਼ ਗੈਪ ਦੇਖ ਸਕਦੇ, ਚਾਰੇ ਥਣ ਇੱਕੋ ਜਿਹੇ ਸਾਈਜ਼ ਦੇ ਤੇ ਇੱਕੋ ਜਿਹੇ ਗੈਪ ਤੇ ਆ। ਤੋਰ ਦੋ ਫਿਰ। ਆਹ ਦੇਖ ਸਕਦੇ ਜੀ, ਆਹ ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ।
ਤੇ ਬਹਿਣੀ ਵਾਲੇ ਪਾਸੇ ਤੋਂ ਵੀ ਥਣ ਦੇਖ ਸਕਦੇ ਜੀ।
ਭਲ ਭੁਲ ਹੈਗੀ ਹੈ ਜੀ।
ਭਲਾ ਭਲਾ ਉਨੀ ਕੀ ਇਹਦੇ ਵਿੱਚ ਹੈਗੀਆਂ ਵਾ। ਤੇ ਇਹਦਾ ਫਿਰ ਮੁੱਲ
ਇਹ ਦੇ ਦਈਏ ਪੈਂਤੀ ਦੀ?
ਤੀਹ ਦੀ ਦਈਏ ਇਹ ਵੀ, ਬਾਕੀ ਮੌਕੇ ਤੇ ਹੋਰ ਕਰ ਦੋਗੇ ਮਾਨਤਾ।
ਦੇ ਦਾਂਗੇ, ਤੀਹ ਦੀ ਦੇ ਦਾਂਗੇ। ਕਰ ਦਾਂਗੇ, ਵੀਰ ਭਰਾ ਫੋਨ ਲਾਊਗਾ, ਕੋਈ ਨਹੀਂ, ਪਤਾ ਨਹੀਂ ਸੌਦਾ ਕਿੱਥੇ ਹੋ ਜਾਣਾ।
ਇਹ ਆ ਵੀ ਹੁਣ ਹੁਣ ਦਸ ਲੀਟਰ ਹੁਣ ਮੌਕੇ ਤੇ ਚਵਾ ਦੋਗੇ ਹਨਾ?
ਮੌਕੇ ਤੇ ਆਪ ਕੋਈ ਬੌਲਾ ਲਾ ਲੇ, ਕੋਈ ਦੁੱਧ ਲਾ ਲੇ।
ਠੀਕ ਹੈ ਜੀ, ਠੀਕ ਹੈ।
ਪੰਜਵੇਂ ਦਿਨ ਦੀ ਸੂਈ ਜੇ।
ਤੇ ਆ ਵੀ ਸੱਜਰ ਸੂਈ ਆ, ਇਹਦੇ ਕੋਲ ਦੁੱਧ ਕਿੰਨਾ ਆ?
ਹਾਂਜੀ, ਇਹ ਵੀ ਸੱਜਰ ਸੂਈ ਹੈ। ਇੱਕ ਉਹ ਬਾਰਾਂ ਕਿਲੋ ਹੋਊਗਾ ਬੱਚੇ ਦਾ ਪਾ ਕੇ।
ਅੱਛਾ, ਤੋਰੋ ਫਿਰ ਇਹਨਾਂ ਵੀ।
ਹਾਂਜੀ ਹਾਂਜੀ।
ਆਹ ਬੱਚਾ ਇਹਦੇ ਮਗਰ, ਤੇ ਥਣ ਬੜਾ ਕਮਾਲ ਦਾ ਜਿਹੜਾ ਇਹਦੇ ਕੋਲ। ਆਹ ਨਾ ਬੱਚਾ ਥੱਲੇ ਕਹਿੰਦੇ ਲੱਗ ਗਿਆ ਇਹ। ਬੱਚੇ ਜਦੋਂ ਪਹਿਲਾਂ ਮਗਰ ਬੰਨੇ ਸੀ, ਹੁਣ ਵੀਡੀਓ ਬਣਾਉਣ ਲੱਗੇ ਅੱਗੇ ਬੰਨ੍ਹਦੇ। ਲਿਆਓ ਜੀ। ਬਾਕੀ ਝੜੀ ਝੁੜੀਆਂ ਚੱਲਣ ਦੀਆਂ ਵਾ, ਦਸ ਦਿਨ ਹੋ ਗਏ ਲਗਾਤਾਰ ਹੀ ਜਿਹੜਾ ਮੀਂਹ ਪੈਣ ਦਿਆ ਵਾ, ਰੋਜ਼ ਮੀਂਹ ਆਉਂਦਾ ਵਾ। ਤੇ ਇਹ ਆ ਵੀ ਕਈ ਵਾਰੀ ਪੱਠਿਆਂ ਪੁੱਠਿਆਂ ਦਾ ਵੀਰ ਜੀ ਹੋਣੀ ਦੱਸਣ ਦੇ ਵੀ ਕਈ ਵਾਰੀ ਆਉਂਦੀ, ਕਈ ਵਾਰੀ ਨਹੀਂ ਆਉਂਦੀ। ਅਜੇ ਰੱਜੀਆਂ ਰੁੱਜੀਆਂ ਵੀ ਨਹੀਂ ਆ ਪੂਰੀਆਂ। ਝੜੀ ਵੀਰ ਜੀ ਪੱਕੀ ਰੋਜ਼ ਹੀ ਲੱਗ ਜਾਂਦੀ ਫਿਰ।
ਪੱਕੀ ਜੀ, ਰੋਜ਼ ਪੱਠਿਆਂ ਕੋਲੋਂ ਵੀ ਔਖੇ ਹੋਏ ਨਾ ਵੱਢੇ ਜਾਂਦੇ ਜੇ ਤੇ ਭਾਵੇਂ ਭਰ ਗਈਆਂ, ਹੁਣ ਫੇਰ ਨਹੀਂ ਵੱਢੇ ਜਾਣੇ ਪੱਠੇ।
ਅੱਜ ਵੀ ਇੱਕ ਵਾਰੀ ਪੈਲੀਆਂ ਪੂਰੀਆਂ ਭਰ ਗਈਆਂ ਹੁਣ ਫਿਰ ਸੜਕਾਂ ਤੇ ਪਾਣੀ ਖਲੋ ਗਿਆ ਕਰੀ ਤੇ ਹੁਣ।
ਹਾਂ, ਪੈਲੀਆਂ 'ਚ ਪਾਣੀ ਬੜਾ ਖਲੋਤਾ ਜੀ।
ਹਾਂਜੀ ਹਾਂਜੀ, ਚਲੋ ਇਸ ਤਰ੍ਹਾਂ ਹੀ ਹੁਣ ਜੋ ਰੱਬ ਦੇ ਰੰਗ।
ਹਾਂਜੀ। ਆਹੋ ਜੀ, ਚਲੋ ਰੱਬ ਦੇ ਗੜੀ ਕਿਹੜਾ।
ਤੇ ਇਹਦਾ ਫਿਰ ਮੁੱਲ
ਇਹ ਵੀ ਪੈਂਤੀ ਦੀ ਦੇ ਦਈਏ?
ਇਹ ਵੀ ਤੀਹ ਦੀ ਦਈਏ।
ਦੇ ਦਾਂਗੇ ਤੀਹ ਦੀ, ਕੋਈ ਵੀਰ ਭਰਾ ਜੋੜਾ ਹੀ ਖੜੂ, ਹੋਰ ਮਾਨਤਾਨ ਕਰਦਾ।
ਅੱਛਾ, ਤੇ ਇਹਦੇ ਕੋਲ ਦੁੱਧ ਬਾਰਾਂ ਲੀਟਰ ਹੈਗਾ ਪੱਕਾ ਮੌਕੇ ਤੇ, ਜਿਹੜਾ ਦੋ ਟਾਈਮ ਚਵਾ ਦੋਗੇ ਹਨਾ?
ਹਾਂਜੀ ਹਾਂਜੀ। ਬਾਰਾਂ ਕਿਲੋ ਬੱਚੇ ਦਾ ਪਾ ਗਏ ਜੀ। ਹਾਂਜੀ ਹਾਂਜੀ
ਤੇ ਬਾਕੀ ਦੁੱਧ ਵੀ ਸੰਘਣਾ ਹੁੰਦਾ ਇਹਨਾਂ ਗਾਵਾਂ ਦਾ।
ਹਾਂਜੀ।
ਤੇ ਹੋਰ ਕੁਛ ਕਹਿਣਾ ਵੀਰ ਜੀ ਫਿਰ?
ਬਸ ਠੀਕ ਹੈ ਵੀਰ ਜੀ, ਸੂਈਆਂ ਸਵਾਈਆਂ ਇੱਥੇ ਆਣ ਕੇ ਆਪਣੀ ਚਵਾਈ ਕਰਕੇ ਖੜਨਾ।
ਤਸੱਲੀ ਕਰਕੇ ਨਾ ਪਾਸ ਕਰਕੇ ਖੜੋ, ਜੋ ਵੀ ਆ ਆਪਣਾ ਇੱਥੇ ਪਸ਼ੂ ਵੇਚ ਚਾਖ ਕੇ ਤਸੱਲੀ ਕਰਕੇ ਖੜੋ।
ਹਾਂਜੀ ਹਾਂਜੀ। ਇਹ ਹਾਂਜੀ,
ਸਾਰੀਆਂ ਸੂਈਆਂ ਵਾ, ਆਪਣੀ ਦੋ ਟਾਈਮ ਚਵਾਈ ਕਰ ਲਓ ਕਰ ਲਓ।
ਇਹ ਵੀਰ ਹੁਣੀ ਆਉਂਦੇ ਆ, ਸਰਪੰਚ ਹੁਣੀ ਆ, ਇਹ ਖੜਦੇ ਮੇਰੇ ਕੋਲ ਮਾਲ ਆਣ ਕੇ।
ਇਹ ਆਪਣੇ ਸਰਪੰਚ ਸਾਹਿਬ ਰਾਜੀਆਂ ਵਾਲੇ। ਹੋਰ ਵੀਰ ਜੀ ਠੀਕ ਠਾਕ ਜੇ?
ਚੜ੍ਹਦੀ ਕਲਾ, ਚੜ੍ਹਦੀ ਕਲਾ।
ਚਲੋ ਵਧੀਆ, ਚੜ੍ਹਦੀ ਕਲਾ ਚਾਹੀਦੀ ਆ। ਬਾਕੀ ਕਾਫੀ ਨੌਲੇਜ ਆ ਵੀਰ ਜੀ ਉਹਨਾਂ ਨੂੰ ਨੀਲੀ ਰਾਵੀ ਤੇ ਜਿਹੜਾ ਤੁਸੀਂ ਖਾਸ ਤੌਰ ਤੇ ਕੰਮ ਕਰ।
ਹਾਂਜੀ ਹਾਂਜੀ, ਆਪਣਾ ਖਾਸ ਤੌਰ ਤੇ ਮੱਝਾਂ ਦਾ ਕੰਮ ਆ।
ਹਾਂਜੀ
ਜਦੋਂ ਕਿਸੇ ਆਪਣੇ ਰਿਸ਼ਤੇਦਾਰ ਨੂੰ ਜਾਂ ਵਰਕਰ ਆਪਣਾ, ਹੁਣ ਮੇਰੇ ਵਰਕਰ ਨੂੰ ਜਿਹੜਾ ਕੰਮ ਕਰਦਾ ਵਾ, ਉਹਨੂੰ ਗਾਈ ਦੀ ਲੋੜ ਹੀ, ਤੇ ਫਿਰ ਸਾਡਾ ਸਭ ਤੋਂ ਪੁਰਾਣੇ ਇਹੋ ਹੀ ਸੋਨੂ ਭਲਵਾਨ ਜਿਹੜੇ ਇਲਾਕੇ ਦੇ ਵਿੱਚ ਵਪਾਰੀ ਆਪਾਂ, ਇਹਨਾਂ ਕੋਲੋਂ ਹੀ ਮਾਲ ਫਿਰ ਗਾਈ ਦਾ ਜਿਹੜਾ ਕੰਮ ਇਹਨਾਂ ਕੋਲ ਖੜੀ ਦਾ।
ਹਾਂਜੀ ਹਾਂਜੀ ਹਾਂਜੀ। ਗਾਈ ਕੋਈ ਚਾਹੀਦੀ ਹੁੰਦੀ ਤੇ ਇਹਨਾਂ ਕੋਲ ਤਰ੍ਹਾਂ ਆਪਣਾ ਤੁਹਾਡਾ ਨੀਲੀ ਰਾਵੀ ਤੇ ਜਿਹੜਾ ਕੰਮ ਆ ਮੇਨ।
ਅਸੀਂ ਇਹਨਾਂ ਕੋਲ ਹੀ ਆਈਦਾ ਹੋਈਦਾ। ਸਾਡਾ ਤੇ ਉੱਦਾਂ ਮੱਝਾਂ ਦਾ ਕੰਮ ਹੈ, ਗਾਈ ਮੈਂ ਰੱਖਦਾ ਹੀ ਨਹੀਂ ਹੈ। ਮੇਰੇ ਵਰਕਰ ਨੂੰ ਆਪਣਾ ਲੋੜ ਹੀ ਗਾਈ ਦੀ, ਤੇ ਉਹਦੇ ਵਾਸਤੇ ਫਿਰ ਮੈਂ ਗਾਈ ਵੇਖਣ ਆਇਆ, ਇੱਕ ਆਈ ਆ ਪਸੰਦ ਗਾਂ, ਤੇ ਇਹਨਾਂ ਕੋਲੋਂ ਸ਼ੁਰੂ ਤੋਂ ਹੀ ਅਸੀਂ ਮੇਰੇ ਖਿਆਲ ਨਾਲ ਦਸ ਪੰਦਰਾਂ ਸਾਲ ਤੋਂ ਜਦੋਂ ਵੀ ਇਹਨਾਂ ਕੋਲੋਂ ਹੀ ਗਾਂ ਖੜੀ।
ਹਾਂਜੀ ਹਾਂਜੀ ਹਾਂਜੀ। ਅੱਛਾ, ਠੀਕ ਹੈ ਜੀ, ਠੀਕ ਹੈ ਵੀਰ ਜੀ, ਧੰਨਵਾਦ ਜੀ।
ਹਾਂ ਹਾਂਜੀ।
ਬਾਕੀ ਇੱਥੇ ਆਓ ਤੇ ਆਪਣੀ ਸਮਝਣਾ ਮਰਜ਼ੀ ਨਾਲ ਪਸ਼ੂ ਖਰੀਦੋ।